ਮੁਖਬਾਰੀ ਦਾ ਸਵਾਲ ਨਹੀਂ ਮੇਰੇ ਵਾਸਤੇ ਪਹਿਲਾ ਪੰਜਾਬ ਹੈ ਪਹਿਲਾ ਦੇਸ਼ ਹੈ ਤੇ ਉਸ ਤੋਂ ਬਾਅਦ ਮੈਂ ਅਗਲੀ ਗੱਲ ਕਰਾਂਗਾ ਮੈਂ ਪਹਿਲਾਂ ਜਾਵਾਂਗਾ ਜੋ ਹੋਣਾ ਹੋਵੇ ਫਿਰ ਰਾਜੋਸਾ ਆਣ ਸਾਹ ਦਾ ਫੈਸਲਾ ਆਇਆ ਉਦੋਂ ਹੀ ਇਹ ਸੀ ਉਹ ਕਹਿੰਦਾ ਮੈਂ ਇਸ ਧਰਤੀ ਤੇ ਰਾਜੋਵਾਲ ਨੂੰ ਫਾਸੀ ਨਹੀਂ ਲਗਣ ਦੇਣੀ ਕਿਵੇਂ ਹਟੇ ਬੜੀ ਮੁਸ਼ਕਲ ਸੀ ਉਦੋਂ ਵੀ ਇਹ ਸਾਰੇ ਹੀ ਬੈਠੇ ਨੇ ਹਾਜ਼ਰ ਆ ਸਾਰੇ ਉਹ ਤਾਂ ਸੀਗੇ ਸਾਰੇ ਇਹ ਉਸ ਵੇਲੇ ਵੀ ਆਖਿਆ ਮੈਂ ਚੀਬ ਰਹਾ ਨਾ ਰਹਾ ਲੇਕਿਨ ਮੈਂ ਇੱਥੇ ਉਹਨੂੰ ਫਾਸੀ ਨਹੀਂ ਲਗਣਤੀ ਉਸ ਵੇਲੇ ਫਿਰ ਜੇਲ ਸਬਡੰਟ ਨੂੰ ਕਿਹਾ ਕਿ ਤੈਨੂੰ ਨੌਕਰੀ ਮੈਂ ਦੇਵਾਂਗਾ ਜੇਲ ਤੈਨੂੰ ਮੇਰੇ ਹੰਦੇ ਕੋਈ ਕਰ ਨਹੀਂ ਸਕਦਾ ਤੈਂ ਫਾਸੀ ਨਹੀਂ ਲਾਉਣੀ ਕਿਉਂਕਿ ਉਹਨੂੰ ਉਹੜੇ ਲਾਉਣੀ ਸੀ ਸੋ ਵੀਰੋ ਜੇਲ ਸਬਡੰਟ ਤਕੜਾ ਰਿਹਾ ਨਹੀਂ ਉਹ ਦਿਨ ਟਲ ਗਿਆ ਤੇ ਅੱਜ ਉਹ ਬੈਠੇ ਨੇ ਤੇ ਗੁਰੂ ਕਿਰਪਾ ਕਰੂ ਸ਼ਾਇਦ ਉਹ ਸਜ਼ਾ ਟਰਾ ਜਾਏਗੀ ਉਹਨੂੰ ਜਿੱਦੀ ਬਖਸ਼ੇਗਾ ਪ੍ਰਮਾਤਮਾ ਇਹ ਤਿੰਨ ਘਟਨਾਵਾਂ ਜ਼ਿੰਦਗੀ ਦੀਆਂ ਮੈਂ ਥੋੜੇ ਸਮੇਂ ਤਾਂ ਦੱਸਿਆ ਨੇ ਕਿ ਵੀਰੋ ਬਾਦਲ ਸਾਹਿਬ ਵਰਗਾ ਇਨਸਾਨ ਦਿਲ ਦੇ ਨਰਮ ਸਨ ਲੋਕ ਕਹਿੰਦੇ ਸਨ ਸੀ ਨਰਮ ਕਿਉਂਕਿ ਨੁਕਸਾਨ ਕਿਸ ਦਾ ਕਰਨ ਜਾਣਦੇ ਹੀ ਨਹੀਂ ਸਨ ਜੇ ਕਦੇ ਮੈਂ ਵੀ ਕੋਲੇ ਬੈਠੇ ਕਹਿੰਦਾ ਬੱਸ ਬੜਾ ਤੰਗ ਕੀਤਾ ਉਸ ਫਲਾਣੇ ਬੰਦੇ ਨੇ ਫਲਾਣੇ ਅਫਸਰ ਨੇ ਇਹਨੂੰ ਸਜ਼ਾ ਦੇ ਪੁੱਤ ਸਾਹਿਬ ਮੈਂ ਇਹ ਨਹੀਂ ਦੇ ਸਕਦਾ ਇਹ ਕੰਮ ਇਥੋਂ ਨਹੀਂ ਹੁੰਦਾ ਕੋਈ ਹੋਰ ਕਰ ਲੈ ਮੈਂ ਇਥੋਂ ਕੰਮ ਚੰਗਾ ਕਰਾ ਲਵੋ ਇਹ ਉਹਨਾਂ ਦੀ ਜ਼ਿੰਦਗੀ ਦੇ ਗੁਣ ਸਨ ਸੋ ਉਹਨਾਂ ਦੇ ਗੁਣਾ ਦਾ ਜ਼ਿੰਦਗੀ ਦਾ ਕੋਈ ਬਿਆਨ ਕੀਤਾ ਨਹੀਂ ਜਾ ਸਕਦਾ ਉਹ ਦੇਸ਼ ਵਾਸਤੇ ਉਹ ਕੌਮ ਵਾਸਤੇ ਉਹ ਪੰਜਾਬ ਵਾਸਤੇ ਉਹ ਇੱਕ ਪਰਿਵਾਰ ਦੇ ਨਹੀਂ ਸਨ ਬਾਦਲ ਪਰਿਵਾਰ ਦੇ ਅੱਜ ਪਰਿਵਾਰ ਨੂੰ ਉਹਨਾਂ ਤੇ ਮਾਣ ਹੈ ਲੇਕਿਨ ਪਰਿਵਾਰ ਨੂੰ ਨਹੀਂ ਅੱਜ ਕੌਮ ਨੂੰ ਮਾਣ ਹੈ ਦੇਸ਼ ਨੂੰ ਮਾਣ ਹੈ ਉਹ ਦੇਸ਼ ਵਾਸਤੇ ਵੀ ਕੁਰਬਾਨੀ ਕਰਦੇ ਸਨ ਉਹ ਕੌਮ ਵਾਸਤੇ ਵੀ ਕੁਰਬਾਨੀ ਕਰਦੇ ਸਨ ਤੇ ਉਹੀ ਉਹੀ ਦੇਸ਼ ਉਹੀ ਦੇਸ਼ ਦੀਆਂ ਫੌਜਾਂ ਉਹੀ ਦੇਸ਼ ਦਾ ਪ੍ਰਧਾਨ ਮੰਤਰੀ ਜਿਸ ਨੇ ਬਲੂ ਸਟਾਰ ਕੀਤਾ ਉਸੇ ਦੇਸ਼ ਦੇ ਆਰਮੀ ਦੇ ਤਿੰਨੇ ਮੁਖੀ ਤੇ ਪ੍ਰਧਾਨ ਮੰਤਰੀ ਆ ਕੇ ਬਰਾਸਤੇ ਖਾਲਸਾ ਤੇ ਆ ਕੇ ਸ਼ਰਦਾ ਪੇੜ ਕਰਕੇ ਗਏ ਇਹ ਉਹਨਾਂ ਦੀ ਅਕਲ ਦਾ ਨਿਮਰਤਾ ਦਾ ਕਾਬਲੀਅਤ ਦਾ ਇੱਕ ਵੱਡਾ ਗੋਣਾ ਹੈ ਜਿਹੜਾ ਤੁਸੀਂ ਸਮਝ ਲਓ ਕਿ ਕਿਸ ਢੰਗ ਨਾਲ ਉਹਨੇ ਹੀ ਫੋਜਾਂ ਨੂੰ ਝਕਾਇਆ ਉਸੇ ਗੁਰੂ ਦੇ ਅੱਗੇ ਸੋ ਇਸ ਤਰ੍ਹਾਂ ਕਰਕੇ ਨੇਕ ਆ ਜਿੰਨੀਆਂ ਵੀ ਗੱਲਾਂ ਉਹਦੇ ਨੇ ਕੀਤੀਆਂ ਜਾਣ ਥੋੜੀਆਂ ਨੇ ਔਰ ਸਾਹ ਪ੍ਰਕਾਸ਼ ਸਿੰਘ ਬਾਦਲ ਨੂੰ ਇਨਸਾਨ ਦੀ ਤੌਰ ਤੇ ਭਰਾਵਾਂ ਦੇ ਤੌਰ ਤੇ ਕਹੀਏ ਤੇ ਮੇਰੇ ਖਿਆਲ ਆ ਭਰਾ ਹੋਣਾ ਜਾਂ ਕੋਈ ਬਣ ਨਹੀਂ ਸਕਦਾ ਨਾ ਦਾਸ ਬਣ ਸਕਦਾ ਤੇ ਨਾ ਪ੍ਰਕਾਸ਼ ਸਿੰਘ ਬਾਦਲ ਬਣ ਸਕਦਾ ਦੋਨਾਂ ਦਾ ਪਿਆਰ ਮੈਂ ਜੰਮਿਆ ਕਿਸੇ ਹੋਰ ਘਰੇ ਸਧਾਰਨ ਪਰਿਵਾਰ ਚ ਲੇਕਿਨ ਗੁਰੂ ਦੀ ਕਿਰਪਾ ਨਾਲ 72 ਚ ਐਮਐਲਏ ਬਣ ਗਿਆ ਸਿਰ ਤੇ ਗੁਰੂ ਨੇ ਹੱਥ ਰੱਖਿਆ ਜਿੰਦਗੀ ਭਰ ਸਾਥ ਰਿਹਾ ਦੋਨੋਂ ਭਰਾ ਤੇ ਤੀਜਾ ਦਾਸ ਹੁੰਦਾ ਸੀ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਨਾ ਕਿ ਸਾਰੀ ਜ਼ਿੰਦਗੀ ਉਹਨਾਂ ਦੀ ਦੋਨਾਂ ਦੀ ਉਹਨਾਂ ਦੀ ਤੀਜਾ ਮੈਂ ਖੜਾ ਕਦੇ ਬਤ ਪੇਦ ਨਹੀਂ ਸਾਡੇ ਆਏ ਬੱਚਿਆਂ ਦਾ ਮਤ ਪੇਦ ਆ ਗਿਆ ਲੇਕਿਨ ਭਰਾਵਾਂ ਚ ਨਹੀਂ ਆਇਆ ਤੇ ਅੱਜ ਮੈਂ ਬੱਚਿਆਂ ਨੂੰ ਕਹਿਣਾ ਚਾਹੁੰਦਾ ਬੇਟਾ ਉਨਾਂ ਵਾਲੇ ਗੁਣ ਪੈਦਾ ਕਰੋ ਤੇ ਗੁਰੂ ਸਾਡੇ ਤੇ ਕਿਰਪਾ ਕਰੇ ਅਸੀਂ ਅੱਜ ਜਿਹੜਾ ਸਰਦਾ ਸਤਕਾਰ ਭੇਟ ਕਰਨਾ ਜਾਂ ਸਾਰੀ ਸੰਗਤ ਆਈ ਹੈ ਔਰ ਦੇਸ਼ ਪ੍ਰਦੇਸ਼ ਚ ਬੰਦੇ ਥਾਓ ਥਾਈ ਉਹਨਾਂ ਨੂੰ ਸਤਕਾਰ ਭੇਟ ਕਰ ਰਹੇ ਨੇ ਆਪਾਂ ਗੁਰੂ ਸਾਡੇ ਸਿਰ ਤੇ ਹੱਥ ਰੱਖੇ ਉਹਨਾਂ ਦੇ ਪੂਰਨਿਆਂ ਤੇ ਚੱਲ ਸਕੀਏ ਉਹਨਾਂ ਵਰਗਾ ਬਣਨਾ ਬੜਾ ਔਖਾ ਹੈ ਲੇਕਿਨ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਗੁਰੂ ਸਾਨੂੰ ਸ਼ਕਤੀ ਦੇਵੇ ਉਹ ਵੀ ਬੜੀ ਔਖੀ ਹੈ ਸ਼ਕਤੀ ਤੇ ਭਰਾਵਾਂ ਨੂੰ ਕਹਿੰਦਾ ਕਿ ਪਰਿਵਾਰ ਇੱਕ ਬਣ ਕੇ ਚੱਲੋ ਵੱਡੇ ਪਰਿਵਾਰ ਨੂੰ ਕਹਿੰਦਾ ਬਾਦ ਪਰਿਵਾਰ ਨੂੰ ਕਿ ਤੁਸੀਂ ਵੀ ਕਰਕੇ ਚੱਲੋ ਕਿਉਂਕਿ ਉਹ ਬਾਦਲ ਸਾਹਿਬ ਨੇ ਇੱਕ ਐਸਾ ਨਾਮ ਪੈਦਾ ਕਰਤਾ ਕਿ ਬਾਦਲ ਪਰਿਵਾਰ ਨਹੀਂ ਬਾਦਲ ਪਿੰਡ ਦਾ ਨਾਮ ਹੀ ਦੁਨੀਆ ਤੇ ਮਸ਼ਹੂਰ ਕਰਤਾ ਸੀ ਇਤਿਹਾਸਿਕ ਇਹ ਉਹਨਾਂ ਦੇ ਗੁਣ ਹੈ ਉਹਨਾਂ ਦੇ ਗੁਣ ਤੇ ਤਾਂ ਹੀ ਚੱਲੋਗੇ ਸਾਰਾ ਪਰਿਵਾਰ ਇੱਕ ਔਰ ਉਹਨਾਂ ਨੂੰ ਇੱਕ ਵੱਡਾ ਬਣ ਕੇ ਚੱਲੋਗੇ ਇਹਨਾਂ ਲਫ਼ਜ਼ਾਂ ਨਾਲ ਅੱਜ ਇਸ ਤੇ ਤੁਹਾਡੀ ਸਾਰੀ ਸੰਗਤ ਜਿਹੜੀ ਰੱਬ ਵਰਗੇ ਹੋ ਉਹਨੂੰ ਸਰਦਾ ਸਤਕਾਰ ਭੇਟ ਕਰਨਾ ਹੈ ਉਹ ਗੁਰੂ ਮਹਾਰੇ ਦੀ ਹਾਜ਼ਰੀ ਅਰਦਾਸ ਕਰਦਾਂਗੇ ਪ੍ਰਮਾਤਮਾ ਉਹਨਾਂ ਨੂੰ ਹਮੇਸ਼ਾ ਆਪਣੇ ਚਰਨਾਂ ਚ ਨਿਵਾਸ ਰੱਖੇ ਔਰ ਪਿੱਛੇ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਪੂਰਨਾਂ ਤੇ ਚੱਲਣ ਦਾ ਬਲ ਬਖਸ਼ੇ ਪਰਿਵਾਰ ਨੂੰ ਸ਼ਕਤੀ ਦੇਵੇ ਕਿ ਉਹਨਾਂ ਵਰਗੇ ਗੁਣ ਨਿਮਰਤਾ ਮੇਨ ਸਾਰੀਆਂ ਚੀਜ਼ਾਂ ਬਖਸ਼ ਕੇ ਕੌਮ ਦੀ ਸੇਵਾ ਕਰਵਾਵੇ ਇਹਨਾਂ ਲੋਝਾਰਾਂ ਬਹੁਤ ਬੋਸਤਕਾਰ ਆ ਰਹਿਣਾ ਸੀ ਇਹ ਉਹਨਾਂ ਦੀ ਮਿਸਾਲ ਹੈ ਪਹਿਲੀ ਦੂਜੀ ਮਿਸਾਲ ਹੈ ਫੈਸਲਾ ਹੋ ਗਿਆ ਕਿ ਹੁਣ ਨਹਿਰ ਦੁਆਰਾ ਨਿਕਲਣੀ ਹੈ ਫੌਜ ਲਾ ਕੇ ਕੱਢਣਗੇ ਬਾਲ ਸਾਹ ਮੁੱਖ ਮੰਤਰੀ ਸੀ ਕਹਿੰਦਾ ਮੈਂ ਜਾਵਾਂਗਾ ਪਹਿਲਾਂ ਜੇਲ੍ਹ ਉਹ ਤਾਂ ਸਾਰਿਆਂ ਨੂੰ ਪਤਾ ਹੋਣਾ ਹੈ ਗਰਵਾਲ ਸਹੌਰ ਨੂੰ ਤਾਂ ਚੀਮੇ ਸਾਹਿਬ ਨੂੰ ਨਹੀਂ ਪਤਾ ਹੋਣਾ ਕਹਿਣ ਲੱਗੇ ਤੁਸੀਂ ਮੁੱਖ ਮੰਤਰੀ ਹੋ ਕਹਿੰਦੇ ਕੋਈ ਮੁੱਖ ਮੰਤਰੀ ਦਾ ਸਵਾਲ ਨਹੀਂ ਮੇਰੇ ਵਾਸਤੇ ਪਹਿਲਾ ਪੰਜਾਬ ਹੈ ਪਹਿਲਾ ਦੇਸ਼ ਹੈ ਤੇ ਉਸ ਤੋਂ ਬਾਅਦ ਮੈਂ ਅਗਲੀ ਗੱਲ ਕਰਾਂਗਾ ਮੈਂ ਪਹਿਲਾਂ ਜਾਵਾਂਗਾ ਜੋ ਹੋਣਾ ਹੋਵੇ ਫਿਰ ਰਾਜੋ ਸਾਹਿਬ ਦਾ ਫੈਸਲਾ ਆਇਆ ਉਦੋਂ ਵੀ ਇਹ ਸੀ ਉਹ ਕਹਿੰਦਾ ਮੈਂ ਇਸ ਧਰਤੀ ਤੇ ਰਾਜੋਵਾਲ ਨੂੰ ਫਾਸੀ ਨਹੀਂ ਲੱਗਣ ਦੇਣੀ ਕਿਵੇਂ ਹਟੇ ਬੜੀ ਮੁਸ਼ਕਲ ਸੀ ਉਦੋਂ ਵੀ ਇਹ ਸਾਰੇ ਹੀ ਬੈਠੇ ਨੇ ਹਾਜ਼ਰ ਆ ਸਾਰੇ ਉਹ ਤਸੀਗੇ ਸਾਰੇ ਇਹ ਉਸ ਵੇਲੇ ਵੀ ਆਖਿਆ ਮੈਂ ਚੀਵ ਰਹਾ ਨਾ ਰਹਾ ਲੇਕਿਨ ਮੈਂ ਇੱਥੇ ਉਹਨੂੰ ਫਾਸੀ ਨਹੀਂ ਲਗਣਤੀ ਉਸ ਵੇਲੇ ਫਿਰ ਜੇਲ ਸਬਡੰਟ ਨੂੰ ਕਿਹਾ ਕਿ ਤੈਨੂੰ ਨੌਕਰੀ ਮੈਂ ਦੇਵਾਂਗਾ ਜੇਲ ਤੈਨੂੰ ਮੇਰੇ ਹੰਦੇ ਕੋਈ ਕਰ ਨਹੀਂ ਸਕਦਾ ਤੈਂ ਫਾਸੀ ਨਹੀਂ ਲਾਉਣੀ ਕਿਉਂਕਿ ਉਹਨੂੰ ਉਹਨੇ ਲਾਉਣੀ ਸੀ ਸੋ ਵੀਰੋ ਜੇਲ ਸਬਡੰਟ ਤਕੜਾ ਰਿਹਾ ਨਹੀਂ ਉਹ ਦਿਨ ਚੱਲ ਗਿਆ ਤੇ ਅੱਜ ਉਹ ਬੈਠੇ ਨੇ ਤੇ ਗੁਰੂ ਕਿਰਪਾ ਕਰੂ ਸ਼ਾਇਦ ਉਹ ਸਜਾਟ ਰਾ ਜਾਏਗੀ ਉਹਨੂੰ ਜਿੱਦੀ ਬਖਸ਼ੇਗਾ ਪ੍ਰਮਾਤਮਾ ਇਹ ਤਿੰਨ ਘਟਰਾਵਾਂ ਜ਼ਿੰਦਗੀ ਦੀਆਂ ਮੈਂ ਥੋੜੇ ਸਮੇਂ ਤਾ ਦੱਸਿਆ ਨੇ ਕਿ ਵੀਰੋ ਬਾਦਲ ਸਾਹਿਬ ਵਰਗਾ ਇਨਸਾਨ ਦਿਲ ਦੇ ਨਰਮ ਸਨ ਲੋਕ ਕਹਿੰਦੇ ਸਨ ਸੀ ਨਰਮ ਕਿਉਂਕਿ ਨੁਕਸਾਨ ਕਿਸ ਦਾ ਕਰਨ ਜਾਣਦੇ ਹੀ ਨਹੀਂ ਸਨ ਜੇ ਕਦੇ ਮੈਂ ਵੀ ਕੋਲੇ ਬੈਠੇ ਕਹਿੰਦਾ ਬਾਦਸ਼ਾਹ ਬੜਾ ਤੰਗ ਕੀਤਾ ਉਸ ਫਲਾਣੇ ਬੰਦੇ ਨੇ ਫਲਾਣੇ ਅਫਸਰ ਨੇ ਇਹਨੂੰ ਸਜ਼ਾ ਦੇ ਪੁੰਨ ਸਾਹਿਬ ਮੈਂ ਇਹ ਨਹੀਂ ਦੇ ਸਕਦਾ ਇਹ ਕੰਮ ਮੈਥੋਂ ਨਹੀਂ ਹੁੰਦਾ ਕੋਈ ਹੋਰ ਕਰ ਲੇ ਮੈਥੋਂ ਕੰਮ ਚੰਗਾ ਕਰਾ ਲਓ ਇਹ ਉਹਨਾਂ ਦੀ ਜ਼ਿੰਦਗੀ ਦੇ ਗੁਣ ਸਨ ਸੋ ਉਹਨਾਂ ਦੇ ਗੁਣਾ ਦਾ ਜ਼ਿੰਦਗੀ ਦਾ ਕੋਈ ਬਿਆਨ ਕੀਤਾ ਨਹੀਂ ਜਾ ਸਕਦਾ ਉਹ ਦੇਸ਼ ਵਾਸਤੇ ਉਹ ਕੌਮ ਵਾਸਤੇ ਉਹ ਪੰਜਾਬ ਵਾਸਤੇ ਉਹ ਇੱਕ ਪਰਿਵਾਰ ਦੇ ਨਹੀਂ ਸਨ ਬਾਦਲ ਪਰਿਵਾਰ ਦੇ ਅੱਜ ਪਰਿਵਾਰ ਨੂੰ ਉਹਨਾਂ ਤੇ ਮਾਣ ਹੈ ਲੇਕਿਨ ਪਰਿਵਾਰ ਨੂੰ ਨਹੀਂ ਅੱਜ ਕੌਮ ਨੂੰ ਮਾਣ ਹੈ ਦੇਸ਼ ਨੂੰ ਮਾਣ ਹੈ ਉਹ ਦੇਸ਼ ਵਾਸਤੇ ਵੀ ਕੁਰਬਾਨੀ ਕਰਦੇ ਸਨ ਉਹ ਕੌਮ ਵਾਸਤੇ ਵੀ ਕੁਰਬਾਨੀ ਕਰਦੇ ਸਨ ਤੇ ਉਹੀ ਉਹੀ ਦੇਸ਼ ਉਹੀ ਦੇਸ਼ ਦੀਆਂ ਫੌਜਾਂ ਉਹੀ ਦੇਸ਼ ਦਾ ਪ੍ਰਧਾਨ ਮੰਤਰੀ ਜਿਸ ਨੇ ਬਲੂ ਸਟਾਰ ਕੀਤਾ ਉਸੇ ਦੇਸ਼ ਦੇ ਆਰਮੀ ਦੇ ਤਿੰਨੇ ਮੁਖੀ ਤੇ ਪ੍ਰਧਾਨ ਮੰਤਰੀ ਆ ਕੇ ਬਰਾਸਤੇ ਖਾਲਸਾ ਤੇ ਆ ਕੇ ਸ਼ਰਦਾ ਭੇਡ ਕਰਕੇ ਗਏ ਇਹ ਉਹਨਾਂ ਦੀ ਅਕਲ ਦਾ ਨਿਮਰਤਾ ਦਾ ਕਾਬਲੀਅਤ ਦਾ ਇੱਕ ਵੱਡਾ ਗੋਣਾ ਹੈ ਜਿਹੜਾ ਤੁਸੀਂ ਸਮਝ ਲਓ ਕਿ ਕਿਸ ਢੰਗ ਨਾਲ ਉਹਨਾਂ ਹੀ ਫੌਜਾਂ ਨੂੰ ਝੁਕਾਇਆ ਉਸੇ ਗੁਰੂ ਦੇ ਅੱਗੇ ਸੋ ਇਸ ਤਰ੍ਹਾਂ ਕਰਕੇ अनेਕਾਂ ਜਿੰਨੀਆਂ ਵੀ ਗੱਲਾਂ ਉਹਨੀਆਂ ਕੀਤੀਆਂ ਜਾਣ ਥੋੜੀਆਂ ਨੇ ਔਰ ਸਾਹ ਪ੍ਰਕਾਸ਼ ਸਿੰਘ ਬਾਦਲ ਨੂੰ ਇਨਸਾਨ ਦੇ ਤੌਰ ਤੇ ਭਰਾਵਾਂ ਦੇ ਤੌਰ ਤੇ ਕਹੀਏ ਤੇ ਮੇਰੇ ਖਿਆਲ ਆ ਭਰਾ ਹੋ ਜਾ ਕੋਈ ਬਣ ਨਹੀਂ ਸਕਦਾ ਨਾ ਦਾਸ ਬਣ ਸਕਦਾ ਤੇ ਨਾ ਪ੍ਰਕਾਸ਼ ਸਿੰਘ ਬਾਦਲ ਬਣ ਸਕਦਾ ਦੋਨਾਂ ਦਾ ਪਿਆਰ ਮੈਂ ਜੰਮਿਆ ਕਿਸੇ ਹੋਰ ਘਰੇ ਸਧਾਰਨ ਪਰਿਵਾਰ ਚ ਲੇਕਿਨ ਗੁਰੂ ਦੀ ਕਿਰਪਾ ਨਾਲ ਬਹਤਰ ਚ ਐਮਐਲਏ ਬਣ ਗਿਆ ਸਿਰ ਤੇ ਗੁਰੂ ਨੇ ਹੱਥ ਰੱਖਿਆ ਜਿੰਦਗੀ ਭਰ ਸਾਥ ਰਿਹਾ ਦੋਨੋਂ ਭਰਾ ਤੇ ਤੀਜਾ ਦਾਸ ਹੁੰਦਾ ਸੀ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ ਕਿ ਸਾਰੀ ਜ਼ਿੰਦਗੀ ਉਹਨਾਂ ਦੀ ਦੋਨਾਂ ਦੀ ਉਹਨਾਂ ਦੀ ਤੀਜਾ ਮੈਂ ਖੜਾ ਕਦੇ ਮਤਭੇਦ ਨਹੀਂ ਸਾਡੇ ਆਏ ਬੱਚਿਆਂ ਦਾ ਮਤਭੇਦ ਆ ਗਿਆ ਲੇਕਿਨ ਭਰਾਵਾਂ ਚ ਨਹੀਂ ਆਇਆ ਤੇ ਅੱਜ ਮੈਂ ਬੱਚਿਆਂ ਨੂੰ ਕਹਿਣਾ ਚਾਹੁੰਦਾ ਬੇਟਾ ਉਹਨਾਂ ਵਾਲੇ ਗੁਣ ਪੈਦਾ ਕਰੋ ਤੇ ਗੁਰੂ ਸਾਡੇ ਤੇ ਕਿਰਪਾ ਕਰੇ ਅਸੀਂ ਅੱਜ ਜਿਹੜਾ ਸਰਦਾ ਸਤਕਾਰ ਭੇਟ ਕਰਨਾ ਜਾਂ ਸਾਰੀ ਸੰਗਤ ਆਈ ਹੈ ਔਰ ਦੇਸ਼ ਪ੍ਰਦੇਸ਼ ਚ ਬੰਦੇ ਥਾਂ ਥਾਈ ਉਹਨਾਂ ਨੂੰ ਸਤਕਾਰ ਭੇਟ ਕਰ ਰਹੇ ਨੇ ਆਪਾਂ ਗੁਰੂ ਸਾਡੇ ਸਿਰ ਤੇ ਹੱਥ ਰੱਖੇ ਉਹਨਾਂ ਦੇ ਪੂਰਨਿਆਂ ਤੇ ਚੱਲ ਸਕੀਏ ਉਹਨਾਂ ਵਰਗਾ ਬਣਨਾ ਬੜਾ ਔਖਾ ਹੈ ਲੇਕਿਨ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਗੁਰੂ ਸਾਨੂੰ ਸ਼ਕਤੀ ਦੇਵੇ ਉਹ ਵੀ ਬੜੀ ਔਖੀ ਹੈ ਸ਼ਕਤੀ ਤੇ ਭਰਾਵਾਂ ਨੂੰ ਕਹਿੰਦਾ ਕਿ ਪਰਿਵਾਰ ਇੱਕ ਬਣ ਕੇ ਚੱਲੋ ਵੱਡੇ ਪਰਿਵਾਰ ਨੂੰ ਕਹਿੰਦਾ ਬਾਦਲ ਪਰਿਵਾਰ ਨੂੰ ਕਿ ਤੁਸੀਂ ਵੀ ਕਰਕੇ ਚੱਲੋ ਕਿਉਂਕਿ ਉਹ ਬਾਦਲ ਸਾਹਿਬ ਨੇ ਕੈਸਾ ਨਾਮ ਪੈਦਾ ਕਰਤਾ ਕਿ ਬਾਦਲ ਪਰਿਵਾਰ ਨਹੀਂ ਬਾਦਲ ਪਿੰਡ ਦਾ ਨਾਂ ਹੀ ਦੁਨੀਆ ਤੇ ਮਸ਼ਹੂਰ ਕਰਤਾ ਸਹਾਇਾਸਿਕ ਇਹ ਉਹਨਾਂ ਦੇ ਗੁਣ ਹੈ ਉਹਨਾਂ ਦੇ ਗੁਣ ਤੇ ਤਾਂ ਹੀ ਚੱਲੋਗੇ ਸਾਰਾ ਪਰਿਵਾਰ ਇੱਕ ਔਰ ਉਹਨਾਂ ਨੂੰ ਇੱਕ ਵੱਡਾ ਬਣ ਕੇ ਚੱਲੋਗੇ ਇਹਨਾਂ ਲਫ਼ਜ਼ਾਂ ਨਾਲ ਮੈਂ ਅੱਜ ਇਸ ਤੇ ਤੁਹਾਡੀ ਸਾਰੀ ਸੰਗਤ ਜਿਹੜੀ ਰੱਬ ਵਰਗੇ ਹੋ ਉਹਨੂੰ ਸਰਦਾ ਸਤਕਾਰ ਭੇਟ ਕਰਨਾ ਹੈ ਉਹ ਗੁਰੂ ਮਹਾਰੇ ਦੀ ਹਾਜ਼ਰੀ ਅਰਦਾਸ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਹਮੇਸ਼ਾ ਆਪਣੇ ਚਰਨਾਂ ਚ ਨਿਵਾਸ ਰੱਖੇ ਔਰ ਪਿੱਛੇ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਪੂਰਨਿਆ ਤੇ ਚੱਲਣ ਦਾ ਬਲ ਬਖਸ਼ੇ ਪਰਿਵਾਰ ਨੂੰ ਸ਼ਕਤੀ ਦੇਵੇ ਕਿ ਉਹਨਾਂ ਵਰਗੇ ਗੁਣ ਨਿਮਰਤਾ ਮਿਹਨਤ ਸਾਰੀਆਂ ਚੀਜ਼ਾਂ ਬਖਸ਼ ਕੇ ਕੌਮ ਦੀ ਸੇਵਾ ਕਰਵਾਵੇ ਇਹਨਾਂ ਲੋਜਰਾਂ ਬਹੁਤ ਬਸਤਕਾਰ ਰਹਿਣਾ ਸੀ ਇਹ ਉਹਨਾਂ ਦੀ ਬਸਾਲ ਹੈ ਪਹਿਲੀ ਦੂਜੀ ਬਸਾਲ ਹੈ ਫੈਸਲਾ ਹੋ ਗਿਆ ਕਿ ਹੁਣ ਨਹਿਰ ਦੁਆਰਾ ਨਿਕਲਣੀ ਹੈ ਫੌਜ ਲਾ ਕੇ ਕੱਢਣਗੇ ਬਾਲ ਸਾਹ ਮੁੱਖ ਮੰਤਰੀ ਸੀ ਕਹਿੰਦਾ ਮੈਂ ਜਾਵਾਂਗਾ ਪਹਿਲਾਂ ਜੇਲ ਉਹ ਤਾਂ ਸਾਰਿਆਂ ਨੂੰ ਪਤਾ ਹੋਣਾ ਕਿ ਰਵਾਲ ਸੌਰ ਨੂੰ ਤਾਂ ਚੀਮੇ ਸਾਹਿਬ ਨੂੰ ਨਹੀਂ ਪਤਾ ਹੋਣਾ ਕਹਿਣ ਲੱਗੇ ਤੁਸੀਂ ਮੁੱਖ ਮੰਤਰੀਓ ਕਹਿੰਦੇ ਕੋਈ ਮੁੱਖ ਮੰਤਰੀ ਦਾ ਸਵਾਲ ਨਹੀਂ ਮੇਰੇ ਵਾਸਤੇ ਪਹਿਲਾਂ ਪੰਜਾਬ ਹੈ ਪਹਿਲਾਂ ਦੇਸ਼ਾ ਤੇ ਉਸ ਤੋਂ ਬਾਅਦ ਮੈਂ ਅਗਲੀ ਗੱਲ ਕਰਾਂਗਾ ਮੈਂ ਪਹਿਲਾਂ ਜਾਵਾਂਗਾ ਜੋ ਹੋਣਾ ਹੋਵੇ ਫਿਰ ਰਾਜੋਸਾਹ ਅਣਸਾਹ ਦਾ ਫੈਸਲਾ ਆਇਆ ਉਦੋਂ ਹੀ ਇਹ ਸੀ ਉਹ ਕਹਿੰਦਾ ਮੈਂ ਇਸ ਧਰਤੀ ਤੇ ਰਾਜੋਵਾਲ ਨੂੰ ਫਾਸੀ ਨਹੀਂ ਲਗਣ ਦੇਣੀ ਕਿਵੇਂ ਹਟੇ ਬੜੀ ਮੁਸ਼ਕਲ ਸੀ ਉਦੋਂ ਵੀ ਇਹ ਸਾਰੇ ਹੀ ਬੈਠੇ ਨਾ ਹਾਜ਼ਰ ਆ ਸਾਰੇ ਉੱਤ ਸੀਗੇ ਸਾਰੇ ਇਹ ਉਸ ਵੇਲੇ ਵੀ ਆਖਿਆ ਮੈਂ ਚੀਬ ਰਹਾ ਨਾ ਰਹਾ ਲੇਕਿਨ ਮੈਂ ਇੱਥੇ ਉਹਨੂੰ ਫਾਸੀ ਨਹੀਂ ਲਗਣਤੀ ਉਸ ਵੇਲੇ ਫਿਰ ਜੇਰ ਸੁਬਡੰਟ ਉਹ ਕਿਹਾ ਕਿ ਤੈਨੂੰ ਨੌਕਰੀ ਮੈਂ ਦੇਵਾਂਗਾ ਜੇਲ੍ਹ ਤੈਨੂੰ ਮੇਰੇ ਹੰਦੇ ਕੋਈ ਕਰ ਨਹੀਂ ਸਕਦਾ ਤੈਂ ਫਾਸੀ ਨਹੀਂ ਲਾਉਣੀ ਕਿਉਂਕਿ ਉਹਨੂੰ ਲਾਉਣੀ ਲਾਉਣੀ ਸੀ ਸੋ ਵੀਰੋ ਜੇਲ੍ਹ ਸੁਵਰਡ ਤਕੜਾ ਰਿਹਾ ਨਹੀਂ ਉਹ ਦਿਨ ਟਲ ਗਿਆ ਤੇ ਅੱਜ ਉਹ ਬੈਠੇ ਨੇ ਤੇ ਗੁਰੂ ਕਿਰਪਾ ਕਰੂ ਸ਼ਾਇਦ ਉਹ ਸਜ਼ਾ ਟੜਾ ਜਾਏਗੀ ਉਹਨੂੰ ਜਿੱਦੀ ਬਖਸ਼ੇਗਾ ਪ੍ਰਮਾਤਮਾ ਇਹ ਤਿੰਨ ਘਟਰਾਵਾ ਜਿੰਦਗੀਆਂ ਮੈਂ ਥੋੜੇ ਸਮੇਂ ਤਾ ਦੱਸਿਆ ਨੇ ਕਿ ਵੀਰੋ ਬਾਦਲ ਸਾਹਿਬ ਵਰਗਾ ਇਨਸਾਨ ਦਿਲ ਦੇ ਨਰਮ ਸਨ ਲੋਕ ਕਹਿੰਦੇ ਸਨ ਸੀ ਨਰਮ ਕਿਉਂਕਿ ਨੁਕਸਾਨ ਕਿਸ ਦਾ ਕਰਨ ਜਾਣਦੇ ਹੀ ਨਹੀਂ ਸਨ ਜੇ ਕਦੇ ਮੈਂ ਵੀ ਕੋਲੇ ਬੈਠੇ ਕਹਿੰਦਾ ਬਾਸ ਬੜਾ ਤੰਗ ਕੀਤਾ ਉਸ ਫਲਾਣੇ ਬੰਦੇ ਨੇ ਫਲਾਣੇ ਅਫਸਰ ਨੇ ਇਹਨੂੰ ਸਜ਼ਾ ਦੇ ਲਈ ਭੂਨ ਸਾਹਿਬ ਮੈਂ ਇਹ ਨਹੀਂ ਦੇ ਸਕਦਾ ਇਹ ਕੰਮ ਮੈਥੋਂ ਨਹੀਂ ਹੁੰਦਾ ਕੋਈ ਹੋਰ ਕਰ ਲੈ ਮੈਥੋਂ ਕੰਮ ਚੰਗਾ ਕਰਾ ਲੋ ਇਹ ਉਹਨਾਂ ਦੀ ਜ਼ਿੰਦਗੀ ਦੇ ਗੁਣ ਸਨ ਸੋ ਉਹਨਾਂ ਦੇ ਗੁਨਾ ਦਾ ਜ਼ਿੰਦਗੀ ਦਾ ਕੋਈ ਬਿਆਨ ਕੀਤਾ ਨਹੀਂ ਜਾ ਸਕਦਾ ਉਹ ਦੇਸ਼ ਵਾਸਤੇ ਉਹ ਕੌਮ ਵਾਸਤੇ ਉਹ ਪੰਜਾਬ ਵਾਸਤੇ ਉਹ ਇੱਕ ਪਰਿਵਾਰ ਦੇ ਨਹੀਂ ਸਨ ਬਾਦਲ ਪਰਿਵਾਰ ਦੇ ਅੱਜ ਪਰਿਵਾਰ ਨੂੰ ਉਹਨਾਂ ਤੇ ਮਾਣ ਹੈ ਲੇਕਿਨ ਪਰਿਵਾਰ ਨੂੰ ਨਹੀਂ ਅੱਜ ਕੌਮ ਨੂੰ ਮਾਣ ਹੈ ਦੇਸ਼ ਨੂੰ ਮਾਣ ਹੈ ਉਹ ਦੇਸ਼ ਵਾਸਤੇ ਵੀ ਕੁਰਬਾਨੀ ਕਰਦੇ ਸਨ ਉਹ ਕੌਮ ਵਾਸਤੇ ਵੀ ਕੁਰਬਾਨੀ ਕਰਦੇ ਸਨ ਤੇ ਉਹੀ ਉਹੀ ਦੇਸ਼ ਉਹੀ ਦੇਸ਼ ਦੀਆਂ ਫੌਜਾਂ ਉਹੀ ਦੇਸ਼ ਦਾ ਪ੍ਰਧਾਨ ਮੰਤਰੀ ਜਿਸ ਨੇ ਬਲੂ ਸਟਾਰ ਕੀਤਾ ਉਸੇ ਦੇਸ਼ ਦੇ ਆਰਮੀ ਦੇ ਤਿੰਨੇ ਮੁਖੀ ਤੇ ਪ੍ਰਧਾਨ ਮੰਤਰੀ ਆ ਕੇ ਵਿਰਾਸਤੇ ਖਾਲਸਾ ਤੇ ਆ ਕੇ ਸ਼ਰਦਾ ਪੇੜ ਕਰਕੇ ਗਏ ਇਹ ਉਹਨਾਂ ਦੀ ਅਕਲ ਦਾ ਨਿਮਰਤਾ ਦਾ ਕਾਬਲੀਅਤ ਦਾ ਇੱਕ ਵੱਡਾ ਗੋਣਾ ਹੈ ਜਿਹੜਾ ਤੁਸੀਂ ਸਮਝ ਲਓ ਕਿ ਕਿਸ ਢੰਗ ਨਾਲ ਉਹਨੇ ਹੀ ਫੌਜਾਂ ਨੂੰ ਝਕਾਇਆ ਉਸੇ ਗੁਰੂ ਦੇ ਅੱਗੇ ਸੋ ਇਸ ਤਰ੍ਹਾਂ ਕਰਕੇ अनेका ਜਿੰਨੀਆਂ ਵੀ ਗੱਲਾਂ ਉਹਨੇ ਕੀਤੀਆਂ ਜਾਣ ਥੋੜੀਆਂ ਨੇ ਔਰ ਸਾਹ ਪ੍ਰਕਾਸ਼ ਸਿੰਘ ਬਾਦਲ ਨੂੰ ਇਨਸਾਨ ਦੇ ਤੌਰ ਤੇ ਭਰਾਵਾਂ ਦੇ ਤੌਰ ਤੇ ਕਹੀਏ ਤੇ ਮੇਰੇ ਖਿਆਲ ਆ ਭਰਾ ਹੋ ਜਾਂ ਕੋਈ ਬਣ ਨਹੀਂ ਸਕਦਾ ਨਾ ਦਾਸ ਬਣ ਸਕਦਾ ਤੇ ਨਾ ਪ੍ਰਕਾਸ਼ ਸਿੰਘ ਬਾਦਲ ਬਣ ਸਕਦਾ ਦੋਨਾਂ ਦਾ ਪਿਆਰ ਮੈਂ ਜੰਮਿਆ ਕਿਸੇ ਹੋਰ ਘਰੇ ਸਦਾ ਆਰਨ ਪਰਿਵਾਰ ਚ ਲੇਕਿਨ ਗੁਰੂ ਦੀ ਕਿਰਪਾ ਨਾਲ 72 ਚ ਐਮ.ਐਲ.ਏ ਬਣ ਗਿਆ ਸਿਰ ਤੇ ਗੁਰੂ ਨੇ ਹੱਥ ਰੱਖਿਆ ਜਿੰਦਗੀ ਪਰ ਸਾਥ ਰਿਹਾ ਦੋਨੋਂ ਭਰਾ ਤੇ ਤੀਜਾ ਦਾਸ ਹੁੰਦਾ ਸੀ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ ਕਿ ਸਾਰੀ ਜ਼ਿੰਦਗੀ ਉਹਨਾਂ ਦੀ ਦੋਨਾਂ ਦੀ ਉਹਨਾਂ ਦੀ ਤੀਜਾ ਮੈਂ ਖੜਾ ਕਦੇ ਮਤਭੇਦ ਨਹੀਂ ਸਾਡੇ ਆਏ ਬੱਚਿਆਂ ਦਾ ਮਤਭੇਦ ਆ ਗਿਆ ਲੇਕਿਨ ਭਰਾਵਾਂ ਚ ਨਹੀਂ ਆਇਆ ਤੇ ਅੱਜ ਮੈਂ ਬੱਚਿਆਂ ਨੂੰ ਕਹਿਣਾ ਚਾਹੁੰਦਾ ਬੇਟਾ ਉਹਨਾਂ ਵਾਲੇ ਗੁਣ ਪੈਦਾ ਕਰੋ ਤੇ ਗੁਰੂ ਸਾਡੇ ਤੇ ਕਿਰਪਾ ਕਰੇ ਅਸੀਂ ਅੱਜ ਜਿਹੜਾ ਸਰਦਾ ਸਤਕਾਰ ਭੇਟ ਕਰਨ ਆਇਆ ਸਾਰੀ ਸੰਗਤ ਆਈ ਹੈ ਔਰ ਦੇਸ਼ ਪ੍ਰਦੇਸ਼ ਚ ਬੰਦੇ ਥਾਂ ਥਾਈ ਉਹਨਾਂ ਨੂੰ ਸਤਕਾਰ ਭੇਟ ਕਰ ਰਹੇ ਨੇ ਆਪਾਂ ਗੁਰੂ ਸਾਡੇ ਸਿਰ ਤੇ ਹੱਥ ਰੱਖੇ ਉਹਨਾਂ ਦੇ ਪੂਰਨਿਆਂ ਤੇ ਚੱਲ ਸਕੀਏ ਉਹਨਾਂ ਵਰਗਾ ਬਣਨਾ ਬੜਾ ਔਖਾ ਹੈ ਲੇਕਿਨ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਗੁਰੂ ਸਾਨੂੰ ਸ਼ਕਤੀ ਦੇਵੇ ਉਹ ਵੀ ਬੜੀ ਔਖੀ ਹੈ ਸ਼ਕਤੀ ਤੇ ਭਰਾਵਾਂ ਨੂੰ ਕਹਿੰਦਾ ਕਿ ਪਰਿਵਾਰ ਇੱਕ ਬਣ ਕੇ ਚੱਲੋ ਵੱਡੇ ਪਰਿਵਾਰ ਨੂੰ ਕਹਿੰਦਾ ਬਾਦ ਪਰਿਵਾਰ ਨੂੰ ਕਿ ਤੁਸੀਂ ਵੀ ਕਰਕੇ ਚੱਲੋ ਕਿਉਂਕਿ ਉਹ ਬਾਦਲ ਸਾਹਿਬ ਨੇ ਇੱਕ ਐਸਾ ਨਾਮ ਪੈਦਾ ਕਰਤਾ ਕਿ ਬਾਦਲ ਪਰਿਵਾਰ ਨਹੀਂ ਬਾਦਲ ਪਿੰਡ ਦਾ ਨਾਮ ਹੀ ਦੁਨੀਆ ਤੇ ਮਸ਼ਹੂਰ ਕਰਤਾ ਸੀ ਇਤਿਹਾਸਿਕ ਇਹ ਉਹਨਾਂ ਦੇ ਗੁਣ ਹੈ ਉਹਨਾਂ ਦੇ ਗੁਣ ਤੇ ਤਾਂ ਹੀ ਚੱਲੋਗੇ ਸਾਰਾ ਪਰਿਵਾਰ ਇੱਕ ਔਰ ਉਹਨਾਂ ਨੂੰ ਇੱਕ ਵੱਡਾ ਬਣ ਕੇ ਚੱਲੋਗੇ ਇਹਨਾਂ ਲਫ਼ਜ਼ਾਂ ਨਾਲ ਮੈਂ ਅੱਜ ਇਸ ਤੇ ਤੁਹਾਡੀ ਸਾਰੀ ਸੰਗਤ ਜਿਹੜੀ ਰੱਬ ਵਰਗੇ ਹੋ ਉਹਨੂੰ ਸਰਦਾ ਸਤਕਾਰ ਭੇਟ ਕਰਨਾ ਹੈ ਉਹ ਗੁਰੂ ਮਹਾਰਾਜ ਦੀ ਹਾਜ਼ਰੀ ਅਰਦਾਸ ਕਰਦਾਂਗੇ ਪ੍ਰਮਾਤਮਾ ਉਹਨਾਂ ਨੂੰ ਹਮੇਸ਼ਾ ਆਪਣੇ ਚਰਨਾਂ ਚ ਨਿਵਾਸ ਰੱਖੇ ਔਰ ਪਿੱਛੇ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਪੂਰਨਾਂ ਦੇ ਚੱਲਣ ਦਾ ਬਦ ਬਖਸ਼ੇ ਪਰਿਵਾਰ ਨੂੰ ਸ਼ਕਤੀ ਦੇਵੇ ਕਿ ਉਹਨਾਂ ਵਰਗੇ ਗੁਣ ਨਿਮਰਤਾ ਮਿਹਨਤ ਸਾਰੀਆਂ ਚੀਜ਼ਾਂ ਬਖਸ਼ ਕੇ ਕੌਮ ਦੀ ਸੇਵਾ ਕਰਵਾਵੇ ਇਹਨਾਂ ਲੋਝਾਰਾਂ ਬਹੁਤ ਬਹੁਤ ਸਤਕਾਰ ਰਹਿਣਾ ਸੀ ਇਹ ਉਹਨਾਂ ਦੀ ਬਸਾਲ ਹੈ ਪਹਿਲੀ ਦੂਜੀ ਮਿਸਾਲ ਹੈ ਫੈਸਲਾ ਹੋ ਗਿਆ ਕਿ ਹੁਣ ਨਹਿਰ ਦੁਆਰਾ ਨਿਕਲਣੀ ਹੈ ਫੌਜ ਲਾ ਕੇ ਕੱਢਣਗੇ ਬਾਲਸਾ ਮੁੱਖ ਮੰਤਰੀ ਸੀ ਕਹਿੰਦਾ ਮੈਂ ਜਾਵਾਂਗਾ ਪਹਿਲਾਂ ਜੇਲ੍ਹ ਉਹ ਤਾਂ ਸਾਰਿਆਂ ਨੂੰ ਪਤਾ ਹੋਣਾ ਗਰਵਾਲ ਸਹੁਰਾਂ ਨੂੰ ਤਾਂ ਚੀਮੇ ਸਾਹਿਬ ਨੂੰ ਨਹੀਂ ਪਤਾ ਹੋਣਾ ਕਹਿਣ ਲੱਗੇ ਤੁਸੀਂ ਮੁੱਖ ਮੰਤਰੀ ਹੋ ਕਹਿੰਦੇ ਕੋਈ ਮੁੱਖ ਮੰਤਰੀ ਦਾ ਸਵਾਲ ਨਹੀਂ ਮੇਰੇ ਵਾਸਤੇ ਪਹਿਲਾਂ ਪੰਜਾਬ ਹੈ ਪਹਿਲਾਂ ਦੇਸ਼ ਹੈ ਤੇ ਉਸ ਤੋਂ ਬਾਅਦ ਮੈਂ ਅਗਲੀ ਗੱਲ ਕਰਾਂਗਾ ਮੈਂ ਪਹਿਲਾਂ ਜਾਵਾਂਗਾ ਜੋ ਹੋਣਾ ਹੋਵੇ ਫਿਰ ਰਾਜੋ ਸਾਹ